ਨਿਊਜ਼ੀਲੈਂਡ ਦੇ Inland Revenue ਦਾ ਟੈਕਸ ਕ੍ਰੈਕਡਾਊਨ ਕਾਮਯਾਬ ਹੋ ਰਿਹਾ ਹੈ। ਵਿਭਾਗ ਨੇ ਸਿਰਫ ਇੱਕ ਸਾਲ ਦੇ ਵਿੱਚ ਹਰ ਖਰਚੇ ਹੋਏ ਡਾਲਰ ਦੇ ਮੁਕਾਬਲੇ ਲਗਭਗ 12 ਡਾਲਰ ਵਾਪਸ ਕਮਾਏ ਹਨ। Inland Revenue ਦੀ ਤਾਜ਼ਾ ਸਾਲਾਨਾ ਰਿਪੋਰਟ ਦਿਖਾਉਂਦੀ ਹੈ ਕਿ ਵਿਭਾਗ ਨੇ ਟੈਕਸ ਵਸੂਲੀ ਦੇ ਵਿੱਚ ਸ਼ਾਨਦਾਰ ਨਤੀਜੇ ਹਾਸਲ ਕੀਤੇ ਹਨ। ਪਿਛਲੇ ਸਾਲ ਦੇ 9.50 ਪ੍ਰਤੀ ਡਾਲਰ ਨਾਲੋਂ ਇਹ ਕਾਫੀ ਵੱਧ ਹੈ। ਵਿਭਾਗ ਨੇ ਬਕਾਇਆ ਟੈਕਸ ਦੀ ਵਸੂਲੀ ਲਈ ਕਈ ਤਰੀਕੇ ਅਪਣਾਏ ਹਨ, ਜਿਵੇਂ ਕਿ ਬੈਂਕ ਖਾਤਿਆਂ ਵਿੱਚੋਂ ਸਿੱਧੀਆਂ ਕਟੌਤੀਆਂ, ਤੀਜੇ ਪੱਖੀ ਵਸੂਲੀ ਏਜੰਸੀਜ਼ ਅਤੇ ਕਾਨੂੰਨੀ ਕਾਰਵਾਈਆਂ। ਬਜਟ 2025 ਵਿੱਚ Inland Revenue ਨੂੰ 35 ਬਿਲੀਅਨ ਡਾਲਰ ਦਾ ਵਾਧੂ ਸਾਲਾਨਾ ਫੰਡ ਮਿਲਿਆ ਹੈ, ਜਿਸ ਨਾਲ ਉਹ ਆਪਣੀ ਵਸੂਲੀ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਰਹੇ ਹਨ। ਹੁਣ ਧਿਆਨ ਦਿੱਤਾ ਜਾ ਰਿਹਾ ਹੈ ਹਾਈ ਰਿਸਕ ਵਾਲੇ ਖੇਤਰਾਂ ਤੇ, ਜਿਵੇਂ ਪ੍ਰਾਪਰਟੀ ਨਾਨ ਕੰਪਲਾਇੰਸ, ਟਰਸਟ, ਸੰਗਠਿਤ ਅਪਰਾਧ ਅਤੇ ਛੁਪੀ ਹੋਈ ਅਰਥ ਵਿਵਸਥਾ ਤੇ। ਡਾਟਾ ਐਨਾਲਿਟਿਕਸ ਦੀ ਮਦਦ ਨਾਲ ਵਿਭਾਗ ਨਵੀਆਂ ਤਰੀਕਿਆਂ ਨਾਲ ਟੈਕਸ ਚੋਰੀ ਨੂੰ ਪਛਾਣਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। Inland Revenue ਦਾ ਕਹਿਣਾ ਹੈ ਕਿ ਇਹ ਨਤੀਜੇ ਸਿਰਫ ਪੈਸਾ ਵਾਪਸ ਕਰਨ ਬਾਰੇ ਨਹੀਂ ਹਨ, ਸਗੋਂ ਇਮਾਨਦਾਰ ਟੈਕਸ ਦਾਤਿਆਂ ਲਈ ਇਨਸਾਫ ਪ੍ਰਣਾਲੀ ਕਾਇਮ ਕਰਨ ਬਾਰੇ ਵੀ ਹਨ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਉਹ ਆਪਣੀ ਰਣਨੀਤੀ ਬਦਲ ਰਹੇ ਹਨ, ਕਰਜ਼ਦਾਰਾਂ ਨਾਲ ਮਿਲ ਕੇ ਕੰਮ ਤੇ ਧਿਆਨ ਦੇ ਰਹੇ ਹਨ। ਉਹ ਮੁੜ ਕੇ ਉਹਨਾਂ ਨੂੰ ਨਿਯਮਤ ਟੈਕਸ ਦਾਤਾ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਨ, ਪਰ ਜਿੱਥੇ ਲੋੜ ਪਵੇਗੀ, ਸਖਤ ਕਦਮਾਂ ਤੋਂ ਵੀ ਪਿੱਛੇ ਨਹੀਂ ਹਟਿਆ ਜਾਵੇਗਾ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ Inland Revenue ਨੇ ਸਾਬਿਤ ਕਰ ਦਿੱਤਾ ਹੈ ਕਿ ਜਦੋਂ ਡਾਟਾ, ਟੈਕਨੋਲੋਜੀ ਅਤੇ ਦ੍ਰਿੜ ਇਰਾਦਾ ਇਕੱਠੇ ਹੁੰਦੇ ਹਨ, ਤਾਂ ਟੈਕਸ ਚੋਰੀ ਕਰਨਾ ਆਸਾਨ ਨਹੀਂ ਰਹਿੰਦਾ। ਨਿਊਜ਼ੀਲੈਂਡ ਦੇ Inland Revenue ਦਾ ਟੈਕਸ ਕ੍ਰੈਕਡਾਊਨ ਕਾਮਯਾਬ ਹੋ ਰਿਹਾ ਹੈ। ਵਿਭਾਗ ਨੇ ਸਿਰਫ ਇੱਕ ਸਾਲ ਦੇ ਵਿੱਚ ਹਰ ਖਰਚੇ ਹੋਏ ਡਾਲਰ ਦੇ ਮੁਕਾਬਲੇ ਲਗਭਗ 12 ਡਾਲਰ ਵਾਪਸ ਕਮਾਏ ਹਨ। Inland Revenue ਦੀ ਤਾਜ਼ਾ ਸਾਲਾਨਾ ਰਿਪੋਰਟ ਦਿਖਾਉਂਦੀ ਹੈ ਕਿ ਵਿਭਾਗ ਨੇ ਟੈਕਸ ਵਸੂਲੀ ਦੇ ਵਿੱਚ ਸ਼ਾਨਦਾਰ ਨਤੀਜੇ ਹਾਸਲ ਕੀਤੇ ਹਨ। ਪਿਛਲੇ ਸਾਲ ਦੇ 9.50 ਪ੍ਰਤੀ ਡਾਲਰ ਨਾਲੋਂ ਇਹ ਕਾਫੀ ਵੱਧ ਹੈ। ਵਿਭਾਗ ਨੇ ਬਕਾਇਆ ਟੈਕਸ ਦੀ ਵਸੂਲੀ ਲਈ ਕਈ ਤਰੀਕੇ ਅਪਣਾਏ ਹਨ, ਜਿਵੇਂ ਕਿ ਬੈਂਕ ਖਾਤਿਆਂ ਵਿੱਚੋਂ ਸਿੱਧੀਆਂ ਕਟੌਤੀਆਂ, ਤੀਜੇ ਪੱਖੀ ਵਸੂਲੀ ਏਜੰਸੀਜ਼ ਅਤੇ ਕਾਨੂੰਨੀ ਕਾਰਵਾਈਆਂ। ਬਜਟ 2025 ਵਿੱਚ Inland Revenue ਨੂੰ 35 ਬਿਲੀਅਨ ਡਾਲਰ ਦਾ ਵਾਧੂ ਸਾਲਾਨਾ ਫੰਡ ਮਿਲਿਆ ਹੈ, ਜਿਸ ਨਾਲ ਉਹ ਆਪਣੀ ਵਸੂਲੀ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਰਹੇ ਹਨ। ਹੁਣ ਧਿਆਨ ਦਿੱਤਾ ਜਾ ਰਿਹਾ ਹੈ ਹਾਈ ਰਿਸਕ ਵਾਲੇ ਖੇਤਰਾਂ ਤੇ, ਜਿਵੇਂ ਪ੍ਰਾਪਰਟੀ ਨਾਨ ਕੰਪਲਾਇੰਸ, ਟਰਸਟ, ਸੰਗਠਿਤ ਅਪਰਾਧ ਅਤੇ ਛੁਪੀ ਹੋਈ ਅਰਥ ਵਿਵਸਥਾ ਤੇ। ਡਾਟਾ ਐਨਾਲਿਟਿਕਸ ਦੀ ਮਦਦ ਨਾਲ ਵਿਭਾਗ ਨਵੀਆਂ ਤਰੀਕਿਆਂ ਨਾਲ ਟੈਕਸ ਚੋਰੀ ਨੂੰ ਪਛਾਣਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। Inland Revenue ਦਾ ਕਹਿਣਾ ਹੈ ਕਿ ਇਹ ਨਤੀਜੇ ਸਿਰਫ ਪੈਸਾ ਵਾਪਸ ਕਰਨ ਬਾਰੇ ਨਹੀਂ ਹਨ, ਸਗੋਂ ਇਮਾਨਦਾਰ ਟੈਕਸ ਦਾਤਿਆਂ ਲਈ ਇਨਸਾਫ ਪ੍ਰਣਾਲੀ ਕਾਇਮ ਕਰਨ ਬਾਰੇ ਵੀ ਹਨ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਉਹ ਆਪਣੀ ਰਣਨੀਤੀ ਬਦਲ ਰਹੇ ਹਨ, ਕਰਜ਼ਦਾਰਾਂ ਨਾਲ ਮਿਲ ਕੇ ਕੰਮ ਤੇ ਧਿਆਨ ਦੇ ਰਹੇ ਹਨ। ਉਹ ਮੁੜ ਕੇ ਉਹਨਾਂ ਨੂੰ ਨਿਯਮਤ ਟੈਕਸ ਦਾਤਾ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਨ, ਪਰ ਜਿੱਥੇ ਲੋੜ ਪਵੇਗੀ, ਸਖਤ ਕਦਮਾਂ ਤੋਂ ਵੀ ਪਿੱਛੇ ਨਹੀਂ ਹਟਿਆ ਜਾਵੇਗਾ।
ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ Inland Revenue ਨੇ ਸਾਬਿਤ ਕਰ ਦਿੱਤਾ ਹੈ ਕਿ ਜਦੋਂ ਡਾਟਾ, ਟੈਕਨੋਲੋਜੀ ਅਤੇ ਦ੍ਰਿੜ ਇਰਾਦਾ ਇਕੱਠੇ ਹੁੰਦੇ ਹਨ, ਤਾਂ ਟੈਕਸ ਚੋਰੀ ਕਰਨਾ ਆਸਾਨ ਨਹੀਂ ਰਹਿੰਦਾ। ਨਿਊਜ਼ੀਲੈਂਡ ਦੇ Inland Revenue ਦਾ ਟੈਕਸ ਕ੍ਰੈਕਡਾਊਨ ਕਾਮਯਾਬ ਹੋ ਰਿਹਾ ਹੈ। ਵਿਭਾਗ ਨੇ ਸਿਰਫ ਇੱਕ ਸਾਲ ਦੇ ਵਿੱਚ ਹਰ ਖਰਚੇ ਹੋਏ ਡਾਲਰ ਦੇ ਮੁਕਾਬਲੇ ਲਗਭਗ 12 ਡਾਲਰ ਵਾਪਸ ਕਮਾਏ ਹਨ। Inland Revenue ਦੀ ਤਾਜ਼ਾ ਸਾਲਾਨਾ ਰਿਪੋਰਟ ਦਿਖਾਉਂਦੀ ਹੈ ਕਿ ਵਿਭਾਗ ਨੇ ਟੈਕਸ ਵਸੂਲੀ ਦੇ ਵਿੱਚ ਸ਼ਾਨਦਾਰ ਨਤੀਜੇ ਹਾਸਲ ਕੀਤੇ ਹਨ। ਪਿਛਲੇ ਸਾਲ ਦੇ 9.50 ਪ੍ਰਤੀ ਡਾਲਰ ਨਾਲੋਂ ਇਹ ਕਾਫੀ ਵੱਧ ਹੈ। ਵਿਭਾਗ ਨੇ ਬਕਾਇਆ ਟੈਕਸ ਦੀ ਵਸੂਲੀ ਲਈ ਕਈ ਤਰੀਕੇ ਅਪਣਾਏ ਹਨ, ਜਿਵੇਂ ਕਿ ਬੈਂਕ ਖਾਤਿਆਂ ਵਿੱਚੋਂ ਸਿੱਧੀਆਂ ਕਟੌਤੀਆਂ, ਤੀਜੇ ਪੱਖੀ ਵਸੂਲੀ ਏਜੰਸੀਜ਼ ਅਤੇ ਕਾਨੂੰਨੀ ਕਾਰਵਾਈਆਂ। ਬਜਟ 2025 ਵਿੱਚ Inland Revenue ਨੂੰ 35 ਬਿਲੀਅਨ ਡਾਲਰ ਦਾ ਵਾਧੂ ਸਾਲਾਨਾ ਫੰਡ ਮਿਲਿਆ ਹੈ, ਜਿਸ ਨਾਲ ਉਹ ਆਪਣੀ ਵਸੂਲੀ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਰਹੇ ਹਨ। ਹੁਣ ਧਿਆਨ ਦਿੱਤਾ ਜਾ ਰਿਹਾ ਹੈ ਹਾਈ ਰਿਸਕ ਵਾਲੇ ਖੇਤਰਾਂ ਤੇ, ਜਿਵੇਂ ਪ੍ਰਾਪਰਟੀ ਨਾਨ ਕੰਪਲਾਇੰਸ, ਟਰਸਟ, ਸੰਗਠਿਤ ਅਪਰਾਧ ਅਤੇ ਛੁਪੀ ਹੋਈ ਅਰਥ ਵਿਵਸਥਾ ਤੇ। ਡਾਟਾ ਐਨਾਲਿਟਿਕਸ ਦੀ ਮਦਦ ਨਾਲ ਵਿਭਾਗ ਨਵੀਆਂ ਤਰੀਕਿਆਂ ਨਾਲ ਟੈਕਸ ਚੋਰੀ ਨੂੰ ਪਛਾਣਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। Inland Revenue ਦਾ ਕਹਿਣਾ ਹੈ ਕਿ ਇਹ ਨਤੀਜੇ ਸਿਰਫ ਪੈਸਾ ਵਾਪਸ ਕਰਨ ਬਾਰੇ ਨਹੀਂ ਹਨ, ਸਗੋਂ ਇਮਾਨਦਾਰ ਟੈਕਸ ਦਾਤਿਆਂ ਲਈ ਇਨਸਾਫ ਪ੍ਰਣਾਲੀ ਕਾਇਮ ਕਰਨ ਬਾਰੇ ਵੀ ਹਨ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਉਹ ਆਪਣੀ ਰਣਨੀਤੀ ਬਦਲ ਰਹੇ ਹਨ, ਕਰਜ਼ਦਾਰਾਂ ਨਾਲ ਮਿਲ ਕੇ ਕੰਮ ਤੇ ਧਿਆਨ ਦੇ ਰਹੇ ਹਨ। ਉਹ ਮੁੜ ਕੇ ਉਹਨਾਂ ਨੂੰ ਨਿਯਮਤ ਟੈਕਸਦਾਤਾ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਨ, ਪਰ ਜਿੱਥੇ ਲੋੜ ਪਵੇਗੀ, ਸਖਤ ਕਦਮਾਂ ਤੋਂ ਵੀ ਪਿੱਛੇ ਨਹੀਂ ਹਟਿਆ ਜਾਵੇਗਾ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ Inland Revenue ਨੇ ਸਾਬਿਤ ਕਰ ਦਿੱਤਾ ਹੈ ਕਿ ਜਦੋਂ ਡਾਟਾ, ਟੈਕਨੋਲੋਜੀ ਅਤੇ ਦ੍ਰਿੜ ਇਰਾਦਾ ਇਕੱਠੇ ਹੁੰਦੇ ਹਨ, ਤਾਂ ਟੈਕਸ ਚੋਰੀ ਕਰਨਾ ਆਸਾਨ ਨਹੀਂ ਰਹਿੰਦਾ। ਨਿਊਜ਼ੀਲੈਂਡ ਦੇ Inland Revenue ਦਾ ਟੈਕਸ ਕ੍ਰੈਕਡਾਊਨ ਕਾਮਯਾਬ ਹੋ ਰਿਹਾ ਹੈ। ਵਿਭਾਗ ਨੇ ਸਿਰਫ ਇੱਕ ਸਾਲ ਦੇ ਵਿੱਚ ਹਰ ਖਰਚੇ ਹੋਏ ਡਾਲਰ ਦੇ ਮੁਕਾਬਲੇ ਲਗਭਗ 12 ਡਾਲਰ ਵਾਪਸ ਕਮਾਏ ਹਨ। Inland Revenue ਦੀ ਤਾਜ਼ਾ ਸਾਲਾਨਾ ਰਿਪੋਰਟ ਦਿਖਾਉਂਦੀ ਹੈ ਕਿ ਵਿਭਾਗ ਨੇ ਟੈਕਸ ਵਸੂਲੀ ਦੇ ਵਿੱਚ ਸ਼ਾਨਦਾਰ ਨਤੀਜੇ ਹਾਸਲ ਕੀਤੇ ਹਨ। ਪਿਛਲੇ ਸਾਲ ਦੇ 9.50 ਪ੍ਰਤੀ ਡਾਲਰ ਨਾਲੋਂ ਇਹ ਕਾਫੀ ਵੱਧ ਹੈ। ਵਿਭਾਗ ਨੇ ਬਕਾਇਆ ਟੈਕਸ ਦੀ ਵਸੂਲੀ ਲਈ ਕਈ ਤਰੀਕੇ ਅਪਣਾਏ ਹਨ, ਜਿਵੇਂ ਕਿ ਬੈਂਕ ਖਾਤਿਆਂ ਵਿੱਚੋਂ ਸਿੱਧੀਆਂ ਕਟੌਤੀਆਂ, ਤੀਜੇ ਪੱਖੀ ਵਸੂਲੀ ਏਜੰਸੀਜ਼ ਅਤੇ ਕਾਨੂੰਨੀ ਕਾਰਵਾਈਆਂ। ਬਜਟ 2025 ਵਿੱਚ Inland Revenue ਨੂੰ 35 ਬਿਲੀਅਨ ਡਾਲਰ ਦਾ ਵਾਧੂ ਸਾਲਾਨਾ ਫੰਡ ਮਿਲਿਆ ਹੈ, ਜਿਸ ਨਾਲ ਉਹ ਆਪਣੀ ਵਸੂਲੀ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਰਹੇ ਹਨ। ਹੁਣ ਧਿਆਨ ਦਿੱਤਾ ਜਾ ਰਿਹਾ ਹੈ ਹਾਈ ਰਿਸਕ ਵਾਲੇ ਖੇਤਰਾਂ ਤੇ, ਜਿਵੇਂ ਪ੍ਰਾਪਰਟੀ ਨਾਨ ਕੰਪਲਾਇੰਸ, ਟਰਸਟ, ਸੰਗਠਿਤ ਅਪਰਾਧ ਅਤੇ ਛੁਪੀ ਹੋਈ ਅਰਥ ਵਿਵਸਥਾ ਤੇ। ਡਾਟਾ ਐਨਾਲਿਟਿਕਸ ਦੀ ਮਦਦ ਨਾਲ ਵਿਭਾਗ ਨਵੀਆਂ ਤਰੀਕਿਆਂ ਨਾਲ ਟੈਕਸ ਚੋਰੀ ਨੂੰ ਪਛਾਣਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। Inland Revenue ਦਾ ਕਹਿਣਾ ਹੈ ਕਿ ਇਹ ਨਤੀਜੇ ਸਿਰਫ ਪੈਸਾ ਵਾਪਸ ਕਰਨ ਬਾਰੇ ਨਹੀਂ ਹਨ, ਸਗੋਂ ਇਮਾਨਦਾਰ ਟੈਕਸ ਦਾਤਿਆਂ ਲਈ ਇਨਸਾਫ ਪ੍ਰਣਾਲੀ ਕਾਇਮ ਕਰਨ ਬਾਰੇ ਵੀ ਹਨ।
ਵਿਭਾਗ ਨੇ ਇਹ ਵੀ ਕਿਹਾ ਹੈ ਕਿ ਉਹ ਆਪਣੀ ਰਣਨੀਤੀ ਬਦਲ ਰਹੇ ਹਨ, ਕਰਜ਼ਦਾਰਾਂ ਨਾਲ ਮਿਲ ਕੇ ਕੰਮ ਤੇ ਧਿਆਨ ਦੇ ਰਹੇ ਹਨ। ਉਹ ਮੁੜ ਕੇ ਉਹਨਾਂ ਨੂੰ ਨਿਯਮਤ ਟੈਕਸਦਾਤਾ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਨ, ਪਰ ਜਿੱਥੇ ਲੋੜ ਪਵੇਗੀ, ਸਖਤ ਕਦਮਾਂ ਤੋਂ ਵੀ ਪਿੱਛੇ ਨਹੀਂ ਹਟਿਆ ਜਾਵੇਗਾ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ Inland Revenue ਨੇ ਸਾਬਿਤ ਕਰ ਦਿੱਤਾ ਹੈ ਕਿ ਜਦੋਂ ਡਾਟਾ, ਟੈਕਨੋਲੋਜੀ ਅਤੇ ਦ੍ਰਿੜ ਇਰਾਦਾ ਇਕੱਠੇ ਹੁੰਦੇ ਹਨ, ਤਾਂ ਟੈਕਸ ਚੋਰੀ ਕਰਨਾ ਆਸਾਨ ਨਹੀਂ ਰਹਿੰਦਾ। ਨਿਊਜ਼ੀਲੈਂਡ ਦੇ Inland Revenue ਦਾ ਟੈਕਸ ਕ੍ਰੈਕਡਾਊਨ ਕਾਮਯਾਬ ਹੋ ਰਿਹਾ ਹੈ। ਵਿਭਾਗ ਨੇ ਸਿਰਫ ਇੱਕ ਸਾਲ ਦੇ ਵਿੱਚ ਹਰ ਖਰਚੇ ਹੋਏ ਡਾਲਰ ਦੇ ਮੁਕਾਬਲੇ ਲਗਭਗ 12 ਡਾਲਰ ਵਾਪਸ ਕਮਾਏ ਹਨ। Inland Revenue ਦੀ ਤਾਜ਼ਾ ਸਾਲਾਨਾ ਰਿਪੋਰਟ ਦਿਖਾਉਂਦੀ ਹੈ ਕਿ ਵਿਭਾਗ ਨੇ ਟੈਕਸ ਵਸੂਲੀ ਦੇ ਵਿੱਚ ਸ਼ਾਨਦਾਰ ਨਤੀਜੇ ਹਾਸਲ ਕੀਤੇ ਹਨ। ਪਿਛਲੇ ਸਾਲ ਦੇ 9.50 ਪ੍ਰਤੀ ਡਾਲਰ ਨਾਲੋਂ ਇਹ ਕਾਫੀ ਵੱਧ ਹੈ। ਵਿਭਾਗ ਨੇ ਬਕਾਇਆ ਟੈਕਸ ਦੀ ਵਸੂਲੀ ਲਈ ਕਈ ਤਰੀਕੇ ਅਪਣਾਏ ਹਨ, ਜਿਵੇਂ ਕਿ ਬੈਂਕ ਖਾਤਿਆਂ ਵਿੱਚੋਂ ਸਿੱਧੀਆਂ ਕਟੌਤੀਆਂ, ਤੀਜੇ ਪੱਖੀ ਵਸੂਲੀ ਏਜੰਸੀਜ਼ ਅਤੇ ਕਾਨੂੰਨੀ ਕਾਰਵਾਈਆਂ। ਬਜਟ 2025 ਵਿੱਚ Inland Revenue ਨੂੰ 35 ਮਿਲੀਅਨ ਡਾਲਰ ਦਾ ਵਾਧੂ ਸਾਲਾਨਾ ਫੰਡ ਮਿਲਿਆ ਹੈ, ਜਿਸ ਨਾਲ ਉਹ ਆਪਣੀ ਵਸੂਲੀ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਰਹੇ ਹਨ। ਹੁਣ ਧਿਆਨ ਦਿੱਤਾ ਜਾ ਰਿਹਾ ਹੈ ਹਾਈ ਰਿਸਕ ਵਾਲੇ ਖੇਤਰਾਂ ਤੇ, ਜਿਵੇਂ ਪ੍ਰਾਪਰਟੀ ਨਾਨ ਕੰਪਲਾਇੰਸ, ਟਰਸਟ, ਸੰਗਠਿਤ ਅਪਰਾਧ ਅਤੇ ਛੁਪੀ ਹੋਈ ਅਰਥ ਵਿਵਸਥਾ ਤੇ। ਡਾਟਾ ਐਨਾਲਿਟਿਕਸ ਦੀ ਮਦਦ ਨਾਲ ਵਿਭਾਗ ਨਵੀਆਂ ਤਰੀਕਿਆਂ ਨਾਲ ਟੈਕਸ ਚੋਰੀ ਨੂੰ ਪਛਾਣਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। Inland Revenue ਦਾ ਕਹਿਣਾ ਹੈ ਕਿ ਇਹ ਨਤੀਜੇ ਸਿਰਫ ਪੈਸਾ ਵਾਪਸ ਕਰਨ ਬਾਰੇ ਨਹੀਂ ਹਨ, ਸਗੋਂ ਇਮਾਨਦਾਰ ਟੈਕਸ ਦਾਤਿਆਂ ਲਈ ਇਨਸਾਫ ਪ੍ਰਣਾਲੀ ਕਾਇਮ ਕਰਨ ਬਾਰੇ ਵੀ ਹਨ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਉਹ ਆਪਣੀ ਰਣਨੀਤੀ ਬਦਲ ਰਹੇ ਹਨ, ਕਰਜ਼ਦਾਰਾਂ ਨਾਲ ਮਿਲ ਕੇ ਕੰਮ ਤੇ ਧਿਆਨ ਦੇ ਰਹੇ ਹਨ। ਉਹ ਮੁੜ ਕੇ ਉਹਨਾਂ ਨੂੰ ਨਿਯਮਤ ਟੈਕਸਦਾਤਾ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਨ, ਪਰ ਜਿੱਥੇ ਲੋੜ ਪਵੇਗੀ, ਸਖਤ ਕਦਮਾਂ ਤੋਂ ਵੀ ਪਿੱਛੇ ਨਹੀਂ ਹਟਿਆ ਜਾਵੇਗਾ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ Inland Revenue ਨੇ ਸਾਬਿਤ ਕਰ ਦਿੱਤਾ ਹੈ ਕਿ ਜਦੋਂ ਡਾਟਾ, ਟੈਕਨੋਲੋਜੀ ਅਤੇ ਦ੍ਰਿੜ ਇਰਾਦਾ ਇਕੱਠੇ ਹੁੰਦੇ ਹਨ, ਤਾਂ ਟੈਕਸ ਚੋਰੀ ਕਰਨਾ ਆਸਾਨ ਨਹੀਂ ਰਹਿੰਦਾ। ਨਿਊਜ਼ੀਲੈਂਡ ਦੇ Inland Revenue ਦਾ ਟੈਕਸ ਕ੍ਰੈਕਡਾਊਨ ਕਾਮਯਾਬ ਹੋ ਰਿਹਾ ਹੈ। ਵਿਭਾਗ ਨੇ ਸਿਰਫ ਇੱਕ ਸਾਲ ਦੇ ਵਿੱਚ ਹਰ ਖਰਚੇ ਹੋਏ ਡਾਲਰ ਦੇ ਮੁਕਾਬਲੇ ਲਗਭਗ 12 ਡਾਲਰ ਵਾਪਸ ਕਮਾਏ ਹਨ। Inland Revenue ਦੀ ਤਾਜ਼ਾ ਸਾਲਾਨਾ ਰਿਪੋਰਟ ਦਿਖਾਉਂਦੀ ਹੈ ਕਿ ਵਿਭਾਗ ਨੇ ਟੈਕਸ ਵਸੂਲੀ ਦੇ ਵਿੱਚ ਸ਼ਾਨਦਾਰ ਨਤੀਜੇ ਹਾਸਲ ਕੀਤੇ ਹਨ। ਪਿਛਲੇ ਸਾਲ ਦੇ 9.50 ਪ੍ਰਤੀ ਡਾਲਰ ਨਾਲੋਂ ਇਹ ਕਾਫੀ ਵੱਧ ਹੈ। ਵਿਭਾਗ ਨੇ ਬਕਾਇਆ ਟੈਕਸ ਦੀ ਵਸੂਲੀ ਲਈ ਕਈ ਤਰੀਕੇ ਅਪਣਾਏ ਹਨ, ਜਿਵੇਂ ਕਿ ਬੈਂਕ ਖਾਤਿਆਂ ਵਿੱਚੋਂ ਸਿੱਧੀਆਂ ਕਟੌਤੀਆਂ, ਤੀਜੇ ਪੱਖੀ ਵਸੂਲੀ ਏਜੰਸੀਜ਼ ਅਤੇ ਕਾਨੂੰਨੀ ਕਾਰਵਾਈਆਂ। ਬਜਟ 2025 ਵਿੱਚ Inland Revenue ਨੂੰ 35 ਮਿਲੀਅਨ ਡਾਲਰ ਦਾ ਵਾਧੂ ਸਾਲਾਨਾ ਫੰਡ ਮਿਲਿਆ ਹੈ, ਜਿਸ ਨਾਲ ਉਹ ਆਪਣੀ ਵਸੂਲੀ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਰਹੇ ਹਨ। ਹੁਣ ਧਿਆਨ ਦਿੱਤਾ ਜਾ ਰਿਹਾ ਹੈ ਹਾਈ ਰਿਸਕ ਵਾਲੇ ਖੇਤਰਾਂ ਤੇ, ਜਿਵੇਂ ਪ੍ਰਾਪਰਟੀ ਨਾਨ ਕੰਪਲਾਇੰਸ, ਟਰਸਟ, ਸੰਗਠਿਤ ਅਪਰਾਧ ਅਤੇ ਛੁਪੀ ਹੋਈ ਅਰਥ ਵਿਵਸਥਾ ਤੇ। ਡਾਟਾ ਐਨਾਲਿਟਿਕਸ ਦੀ ਮਦਦ ਨਾਲ ਵਿਭਾਗ ਨਵੀਆਂ ਤਰੀਕਿਆਂ ਨਾਲ ਟੈਕਸ ਚੋਰੀ ਨੂੰ ਪਛਾਣਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। Inland Revenue ਦਾ ਕਹਿਣਾ ਹੈ ਕਿ ਇਹ ਨਤੀਜੇ ਸਿਰਫ ਪੈਸਾ ਵਾਪਸ ਕਰਨ ਬਾਰੇ ਨਹੀਂ ਹਨ, ਸਗੋਂ ਇਮਾਨਦਾਰ ਟੈਕਸ ਦਾਤਿਆਂ ਲਈ ਇਨਸਾਫ ਪ੍ਰਣਾਲੀ ਕਾਇਮ ਕਰਨ ਬਾਰੇ ਵੀ ਹਨ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਉਹ ਆਪਣੀ ਰਣਨੀਤੀ ਬਦਲ ਰਹੇ ਹਨ, ਕਰਜ਼ਦਾਰਾਂ ਨਾਲ ਮਿਲ ਕੇ ਕੰਮ ਤੇ ਧਿਆਨ ਦੇ ਰਹੇ ਹਨ। ਉਹ ਮੁੜ ਕੇ ਉਹਨਾਂ ਨੂੰ ਨਿਯਮਤ ਟੈਕਸ ਦਾਤਾ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਨ, ਪਰ ਜਿੱਥੇ ਲੋੜ ਪਵੇਗੀ, ਸਖਤ ਕਦਮਾਂ ਤੋਂ ਵੀ ਪਿੱਛੇ ਨਹੀਂ ਹਟਿਆ ਜਾਵੇਗਾ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ Inland Revenue ਨੇ ਸਾਬਿਤ ਕਰ ਦਿੱਤਾ ਹੈ ਕਿ ਜਦੋਂ ਡਾਟਾ, ਟੈਕਨੋਲੋਜੀ ਅਤੇ ਦ੍ਰਿੜ ਇਰਾਦਾ ਇਕੱਠੇ ਹੁੰਦੇ ਹਨ, ਤਾਂ ਟੈਕਸ ਚੋਰੀ ਕਰਨਾ ਆਸਾਨ ਨਹੀਂ ਰਹਿੰਦਾ। ਨਿਊਜ਼ੀਲੈਂਡ ਦੇ Inland Revenue ਦਾ ਟੈਕਸ ਕ੍ਰੈਕਡਾਊਨ ਕਾਮਯਾਬ ਹੋ ਰਿਹਾ ਹੈ। ਵਿਭਾਗ ਨੇ ਸਿਰਫ ਇੱਕ ਸਾਲ ਦੇ ਵਿੱਚ ਹਰ ਖਰਚੇ ਹੋਏ ਡਾਲਰ ਦੇ ਮੁਕਾਬਲੇ ਲਗਭਗ 12 ਡਾਲਰ ਵਾਪਸ ਕਮਾਏ ਹਨ। Inland Revenue ਦੀ ਤਾਜ਼ਾ ਸਾਲਾਨਾ ਰਿਪੋਰਟ ਦਿਖਾਉਂਦੀ ਹੈ ਕਿ ਵਿਭਾਗ ਨੇ ਟੈਕਸ ਵਸੂਲੀ ਦੇ ਵਿੱਚ ਸ਼ਾਨਦਾਰ ਨਤੀਜੇ ਹਾਸਲ ਕੀਤੇ ਹਨ। ਪਿਛਲੇ ਸਾਲ ਦੇ 9.50 ਪ੍ਰਤੀ ਡਾਲਰ ਨਾਲੋਂ ਇਹ ਕਾਫੀ ਵੱਧ ਹੈ। ਵਿਭਾਗ ਨੇ ਬਕਾਇਆ ਟੈਕਸ ਦੀ ਵਸੂਲੀ ਲਈ ਕਈ ਤਰੀਕੇ ਅਪਣਾਏ ਹਨ, ਜਿਵੇਂ ਕਿ ਬੈਂਕ ਖਾਤਿਆਂ ਵਿੱਚੋਂ ਸਿੱਧੀਆਂ ਕਟੌਤੀਆਂ, ਤੀਜੇ ਪੱਖੀ ਵਸੂਲੀ ਏਜੰਸੀਜ਼ ਅਤੇ ਕਾਨੂੰਨੀ ਕਾਰਵਾਈਆਂ। ਬਜਟ 2025 ਵਿੱਚ Inland Revenue ਨੂੰ 35 ਬਿਲੀਅਨ ਡਾਲਰ ਦਾ ਵਾਧੂ ਸਾਲਾਨਾ ਫੰਡ ਮਿਲਿਆ ਹੈ, ਜਿਸ ਨਾਲ ਉਹ ਆਪਣੀ ਵਸੂਲੀ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਰਹੇ ਹਨ। ਹੁਣ ਧਿਆਨ ਦਿੱਤਾ ਜਾ ਰਿਹਾ ਹੈ ਹਾਈ ਰਿਸਕ ਵਾਲੇ ਖੇਤਰਾਂ ਤੇ, ਜਿਵੇਂ ਪ੍ਰਾਪਰਟੀ ਨਾਨ ਕੰਪਲਾਇੰਸ, ਟਰਸਟ, ਸੰਗਠਿਤ ਅਪਰਾਧ ਅਤੇ ਛੁਪੀ ਹੋਈ ਅਰਥ ਵਿਵਸਥਾ ਤੇ। ਡਾਟਾ ਐਨਾਲਿਟਿਕਸ ਦੀ ਮਦਦ ਨਾਲ ਵਿਭਾਗ ਨਵੀਆਂ ਤਰੀਕਿਆਂ ਨਾਲ ਟੈਕਸ ਚੋਰੀ ਨੂੰ ਪਛਾਣਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। Inland Revenue ਦਾ ਕਹਿਣਾ ਹੈ ਕਿ ਇਹ ਨਤੀਜੇ ਸਿਰਫ ਪੈਸਾ ਵਾਪਸ ਕਰਨ ਬਾਰੇ ਨਹੀਂ ਹਨ, ਸਗੋਂ ਇਮਾਨਦਾਰ ਟੈਕਸ ਦਾਤਿਆਂ ਲਈ ਇਨਸਾਫ ਪ੍ਰਣਾਲੀ ਕਾਇਮ ਕਰਨ ਬਾਰੇ ਵੀ ਹਨ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਉਹ ਆਪਣੀ ਰਣਨੀਤੀ ਬਦਲ ਰਹੇ ਹਨ, ਕਰਜ਼ਦਾਰਾਂ ਨਾਲ ਮਿਲ ਕੇ ਕੰਮ ਤੇ ਧਿਆਨ ਦੇ ਰਹੇ ਹਨ। ਉਹ ਮੁੜ ਕੇ ਉਹਨਾਂ ਨੂੰ ਨਿਯਮਤ ਟੈਕਸ ਦਾਤਾ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਨ, ਪਰ ਜਿੱਥੇ ਲੋੜ ਪਵੇਗੀ, ਸਖਤ ਕਦਮਾਂ ਤੋਂ ਵੀ ਪਿੱਛੇ ਨਹੀਂ ਹਟਿਆ ਜਾਵੇਗਾ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ Inland Revenue ਨੇ ਸਾਬਿਤ ਕਰ ਦਿੱਤਾ ਹੈ ਕਿ ਜਦੋਂ ਡਾਟਾ, ਟੈਕਨੋਲੋਜੀ ਅਤੇ ਦ੍ਰਿੜ ਇਰਾਦਾ ਇਕੱਠੇ ਹੁੰਦੇ ਹਨ, ਤਾਂ ਟੈਕਸ ਚੋਰੀ ਕਰਨਾ ਆਸਾਨ ਨਹੀਂ ਰਹਿੰਦਾ। ਨਿਊਜ਼ੀਲੈਂਡ ਦੇ Inland Revenue ਦਾ ਟੈਕਸ ਕ੍ਰੈਕਡਾਊਨ ਕਾਮਯਾਬ ਹੋ ਰਿਹਾ ਹੈ। ਵਿਭਾਗ ਨੇ ਸਿਰਫ ਇੱਕ ਸਾਲ ਦੇ ਵਿੱਚ ਹਰ ਖਰਚੇ ਹੋਏ ਡਾਲਰ ਦੇ ਮੁਕਾਬਲੇ ਲਗਭਗ 12 ਡਾਲਰ ਵਾਪਸ ਕਮਾਏ ਹਨ। Inland Revenue ਦੀ ਤਾਜ਼ਾ ਸਾਲਾਨਾ ਰਿਪੋਰਟ ਦਿਖਾਉਂਦੀ ਹੈ ਕਿ ਵਿਭਾਗ ਨੇ ਟੈਕਸ ਵਸੂਲੀ ਦੇ ਵਿੱਚ ਸ਼ਾਨਦਾਰ ਨਤੀਜੇ ਹਾਸਲ ਕੀਤੇ ਹਨ। ਪਿਛਲੇ ਸਾਲ ਦੇ 9.50 ਪ੍ਰਤੀ ਡਾਲਰ ਨਾਲੋਂ ਇਹ ਕਾਫੀ ਵੱਧ ਹੈ। ਵਿਭਾਗ ਨੇ ਬਕਾਇਆ ਟੈਕਸ ਦੀ ਵਸੂਲੀ ਲਈ ਕਈ ਤਰੀਕੇ ਅਪਣਾਏ ਹਨ, ਜਿਵੇਂ ਕਿ ਬੈਂਕ ਖਾਤਿਆਂ ਵਿੱਚੋਂ ਸਿੱਧੀਆਂ ਕਟੌਤੀਆਂ, ਤੀਜੇ ਪੱਖੀ ਵਸੂਲੀ ਏਜੰਸੀਜ਼ ਅਤੇ ਕਾਨੂੰਨੀ ਕਾਰਵਾਈਆਂ।
ਬਜਟ 2025 ਵਿੱਚ Inland Revenue ਨੂੰ 35 ਮਿਲੀਅਨ ਡਾਲਰ ਦਾ ਵਾਧੂ ਸਾਲਾਨਾ ਫੰਡ ਮਿਲਿਆ ਹੈ, ਜਿਸ ਨਾਲ ਉਹ ਆਪਣੀ ਵਸੂਲੀ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਰਹੇ ਹਨ। ਹੁਣ ਧਿਆਨ ਦਿੱਤਾ ਜਾ ਰਿਹਾ ਹੈ ਹਾਈ ਰਿਸਕ ਵਾਲੇ ਖੇਤਰਾਂ ਤੇ, ਜਿਵੇਂ ਪ੍ਰਾਪਰਟੀ ਨਾਨ ਕੰਪਲਾਇੰਸ, ਟਰਸਟ, ਸੰਗਠਿਤ ਅਪਰਾਧ ਅਤੇ ਛੁਪੀ ਹੋਈ ਅਰਥ ਵਿਵਸਥਾ ਤੇ। ਡਾਟਾ ਐਨਾਲਿਟਿਕਸ ਦੀ ਮਦਦ ਨਾਲ ਵਿਭਾਗ ਨਵੀਆਂ ਤਰੀਕਿਆਂ ਨਾਲ ਟੈਕਸ ਚੋਰੀ ਨੂੰ ਪਛਾਣਨ ਦੀ ਕੋਸ਼ਿਸ਼ ਵੀ ਕਰ ਰਿਹਾ ਹੈ। Inland Revenue ਦਾ ਕਹਿਣਾ ਹੈ ਕਿ ਇਹ ਨਤੀਜੇ ਸਿਰਫ ਪੈਸਾ ਵਾਪਸ ਕਰਨ ਬਾਰੇ ਨਹੀਂ ਹਨ, ਸਗੋਂ ਇਮਾਨਦਾਰ ਟੈਕਸ ਦਾਤਿਆਂ ਲਈ ਇਨਸਾਫ ਪ੍ਰਣਾਲੀ ਕਾਇਮ ਕਰਨ ਬਾਰੇ ਵੀ ਹਨ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਉਹ ਆਪਣੀ ਰਣਨੀਤੀ ਬਦਲ ਰਹੇ ਹਨ, ਕਰਜ਼ਦਾਰਾਂ ਨਾਲ ਮਿਲ ਕੇ ਕੰਮ ਤੇ ਧਿਆਨ ਦੇ ਰਹੇ ਹਨ। ਉਹ ਮੁੜ ਕੇ ਉਹਨਾਂ ਨੂੰ ਨਿਯਮਤ ਟੈਕਸ ਦਾਤਾ ਬਣਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਨ, ਪਰ ਜਿੱਥੇ ਲੋੜ ਪਵੇਗੀ, ਸਖਤ ਕਦਮਾਂ ਤੋਂ ਵੀ ਪਿੱਛੇ ਨਹੀਂ ਹਟਿਆ ਜਾਵੇਗਾ। ਅੰਤ ਵਿੱਚ ਅਸੀਂ ਇਹੀ ਕਹਿ ਸਕਦੇ ਹਾਂ ਕਿ Inland Revenue ਨੇ ਸਾਬਤ ਕਰ ਦਿੱਤਾ ਹੈ ਕਿ ਜਦੋਂ ਡਾਟਾ, ਟੈਕਨੋਲੋਜੀ ਅਤੇ ਦ੍ਰਿੜ ਇਰਾਦਾ ਇਕੱਠੇ ਹੁੰਦੇ ਹਨ ਤਾਂ ਟੈਕਸ ਚੋਰੀ